ਆਹ ਜਿਹੜੀ ਵੀਡੀਓ ਨੂੰ ਨਾ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ, ਇਹ ਜਿਹੜੀ ਵੀਡੀਓ ਆਲ ਵਰਲਡ ਦੇ ਵਿੱਚ ਪਹੁੰਚਣੀ ਚਾਹੀਦੀ ਆ। ਪਹੁੰਚਣੀ ਕਿਉਂ ਚਾਹੀਦੀ ਆ? ਜਿਵੇਂ ਤੁਹਾਨੂੰ ਪਤਾ ਹੀ ਆ, ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ ਸੀਗਾ ਸੁਲਤਾਨਪੁਰ ਲੋਧੀ ਤੋਂ। ਤੇ ਭਰਾ ਜਦੋਂ ਪੰਜਾਬ ਤੋਂ ਗਿਆ ਸੀਗਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ, ਉਦੋਂ ਭਰਾ ਮੋਨਾ ਸੀਗਾ। ਉੱਥੇ ਜਾ ਕੇ ਪਹਿਲਾਂ ਭਰਾ ਨੇ ਛਕਿਆ ਅੰਮ੍ਰਿਤ, ਬਹੁਤ ਖੁਸ਼ੀ ਹੋਈ ਤੇ ਭਰਾ ਸਿੰਘ ਸਜਿਆ। ਤੇ ਉਸ ਤੋਂ ਬਾਅਦ ਜਦੋਂ ਪੰਜਾਬ ਵਾਪਸ ਆਇਆ, ਇੱਕ ਮਹੀਨਾ ਤੇ 15 ਦਿਨਾਂ ਬਾਅਦ ਭਰਾ ਜਦੋਂ ਵਾਪਸ ਆਇਆ ਪੰਜਾਬ ਨੂੰ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਤੋਂ, ਸਿੱਧਾ ਸ੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਪਹੁੰਚਿਆ। ਸ੍ਰੀ ਅਨੰਦਪੁਰ ਸਾਹਿਬ ਪਹੁੰਚਿਆ ਭਰਾ ਸਭ ਤੋਂ ਪਹਿਲਾਂ ਜਦੋਂ ਹਜ਼ੂਰ ਸਾਹਿਬ ਤੋਂ ਵਾਪਸ ਆਇਆ ਭਰਾ। ਹੋਲੇ ਮਹੱਲੇ ਤੇ ਭਰਾ ਪਹੁੰਚਿਆ। ਤੇ ਵੀਡੀਓ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ, ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਤੇ ਹੋਰ ਚੈਨਲ ਵਾਲਿਆਂ ਨੂੰ ਵੀ ਬੇਨਤੀ ਆ, ਆਪਾਂ ਹੋਰ ਵਾਧੂ ਚੀਜ਼ਾਂ ਚੱਕ ਕੇ ਪੇਜਾਂ ਤੇ ਪਾਉਂਦੇ ਆ, ਠੀਕ ਆ, ਪਰ ਆਹ ਜਿਹੜੀ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗ ਸਕੇ ਵੀ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ ਸੀਗਾ। ਜਿਹੜੇ ਬੂਟ ਹੁੰਦੇ ਟਾਇਰਾਂ ਵਾਲੇ, ਉਹਨਾਂ ਦੇ ਨਾਲ ਗਿਆ ਸੀਗਾ ਤੁਰ ਕੇ 2000 ਕਿਲੋਮੀਟਰ।